ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 543 ਤੋਂ ਲੈ ਕੇ 544 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਪੰਚਮ ਪਾਤਸ਼ਾਹ ਜੀ ਦੀ ਬਾਣੀ ਰਾਗ ਬਿਹਾਗੜਾ ਵਿੱਚ ਚੱਲ ਰਹੀ ਹੈ ਜੀ। ਵਾਹਿਗੁਰੂ ਜੀ। ਬਿਹਾਗੜਾ ਮਹੱਲਾ ਪੰਜਵਾਂ। ਕਰ ਕਿਰਪਾ ਗੁਰ ਪਾਰ ਬ੍ਰਹਮ, ਪੂਰੇ ਅਨਦਿਨ ਨਾਮ ਵਖਾਣਾ RAM। ਅੰਮ੍ਰਿਤ ਬਾਣੀ ਉਚਰਾਂ, ਹਰ ਜਸ ਮੀਠਾ ਲਾਗੈ ਤੇਰਾ ਭਾਣਾ RAM। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਸਾਡੇ ਜੀਵਾਂ ਵੱਲੋਂ ਰਜੋਈ ਕਰ ਰਹੇ ਨੇ। ਕਹਿੰਦੇ ਹੇ ਪਰਮੇਸ਼ਰ ਜੀ, ਸਾਡੇ ਤੇ ਕਿਰਪਾ ਕਰੋ, ਹੇ ਗੁਰ ਪਾਰ ਬ੍ਰਹਮ, ਕਿ ਪੂਰਾ ਦਿਨ ਅਸੀਂ ਤੇਰਾ ਨਾਮ ਧਿਆਉਂਦੇ ਰਹੀਏ, ਤੇਰੀ ਅੰਮ੍ਰਿਤ ਰੂਪੀ ਬਾਣੀ ਉਚਾਰਦੇ ਰਹੀਏ, ਤੇਰਾ ਜਸ ਗਾਉਂਦੇ ਰਹੀਏ ਤੇ ਤੇਰਾ ਭਾਣਾ, ਤੇਰੀ ਰਜ਼ਾ ਸਾਨੂੰ ਮਿੱਠੀ ਲੱਗਦੀ ਰਹੇ। ਕਰ ਦਇਆ ਮਿਆ ਗੋਪਾਲ ਗੋਬਿੰਦ, ਕੋਏ ਨਾਹੀ ਤੁਝ ਬਿਨਾ। ਸਮਰੱਥ ਅਗੱਥ ਅਪਾਰ ਪੂਰਨ, ਜੀਉ ਤਨ ਧਨ ਤੁਮ ਮਨਾ। ਕਹਿੰਦੇ ਹੇ ਦਿਆਲੂ ਪਰਮੇਸ਼ਰ ਜੀ, ਸਾਡੇ ਤੇ ਕਿਰਪਾ ਕਰੋ, ਤੁਹਾਡੇ ਤੋਂ ਬਿਨਾਂ ਸਾਨੂੰ ਹੋਰ ਕਿਸੇ ਦਾ ਕੋਈ ਆਸਰਾ ਨਹੀਂ, ਤੁਹਾਡੇ ਤੋਂ ਬਿਨਾਂ ਸਾਨੂੰ ਕੋਈ ਆਸਰਾ ਦੇਣ ਵਾਲਾ ਨਹੀਂ। ਤੁਸੀਂ ਸਮਰੱਥ ਪੁਰਖ ਹੋ, ਅਪਾਰ ਹੋ, ਪੂਰਨ ਹੋ, ਸਰਬ ਕਲਾ ਸਮਰੱਥ ਹੋ। ਸਾਡਾ ਤਨ ਧਨ ਮਨ ਸਾਰਾ ਤੁਹਾਡਾ ਦਿੱਤਾ ਹੈ। ਮੂਰਖ ਮੁਗਧ ਅਨਾਥ ਚੰਚਲ, ਬਲਹੀਨ ਨੀਚ ਅਜਾਣਾ। ਬਿਨਵੰਤ ਨਾਨਕ ਸਰਣ ਤੇਰੀ, ਰੱਖ ਲੇਹੁ ਆਵਣ ਜਾਣਾ। ਕਹਿੰਦੇ ਹੇ ਪਰਮੇਸ਼ਰ ਜੀ, ਅਸੀਂ ਤੇ ਮੂਰਖ ਜੀਵ ਹਾਂ, ਅਨਾਥ ਹਾਂ, ਕਹਿੰਦੇ ਚੰਚਲ ਸਾਡਾ ਮਨ, ਸਾਡੇ 'ਚ ਬਲ ਨਹੀਂ ਹੈ, ਨੀਚ ਹੈਗੇ ਆ, ਅਣਜਾਣ ਆ। ਤੁਹਾਡੇ ਅੱਗੇ ਬੇਨਤੀ ਹੈ, ਨਾਨਕ ਜੀ ਕਹਿੰਦੇ ਤੁਹਾਡੀ ਸ਼ਰਨ ਆਏ ਆ ਤੇ ਤੁਸੀਂ ਹੀ ਸਾਡੀ ਰੱਖਿਆ ਕਰੋ, ਸਾਡਾ ਜਨਮ ਮਰਨ ਦਾ ਚੱਕਰ ਖਤਮ ਕਰ ਦਿਓ। ਸਾਧੈ ਸਰਣੀ ਪਾਈਐ ਹਰ ਜੀਉ, ਗੁਣ ਗਾਵੈ ਹਰ ਨੀਤਾ RAM। ਧੂਰ ਭਗਤਨ ਕੀ ਮਨ ਤਨ ਲੱਗੋ, ਹਰ ਜੀਉ ਸਭ ਪਤਿਤ ਪੁਨੀਤਾ RAM।
ਕਹਿੰਦੇ ਹੇ ਪਰਮੇਸ਼ਰ ਜੀ, ਸਾਨੂੰ ਗੁਰੂ ਦੀ ਸ਼ਰਨ ਪਾ ਦਿਓ। ਗੁਰੂ ਦੀ ਸ਼ਰਨ ਵਿੱਚ ਫਿਰ ਅਸੀਂ ਹਰ ਵਕਤ ਹਰ ਰੋਜ਼ ਤੁਹਾਡੇ ਗੁਣ ਗਾਈਏ। ਸਾਡੇ ਤੇ ਕਿਰਪਾ ਕਰੋ, ਸਾਨੂੰ ਤੁਹਾਡੇ ਭਗਤਾਂ ਦੀ ਧੂਰ ਮਿਲ ਜਾਏ, ਜਿਹੜੀ ਸਾਡੇ ਮਨ ਨੂੰ ਲੱਗੇ, ਸਾਡੇ ਹਿਰਦੇ ਨੂੰ ਲੱਗੇ। ਤੇ ਇਸ ਤਰ੍ਹਾਂ ਜਿਹੜੇ ਅਪਵਿੱਤਰ ਲੋਕ ਨੇ ਉਹ ਵੀ ਪਵਿੱਤਰ ਹੋ ਜਾਂਦੇ ਨੇ ਤੇਰੇ ਭਗਤਾਂ ਦਾ ਸੰਗ ਕੀਤਿਆਂ। ਕਿਉਂਕਿ ਭਗਤਾਂ ਦੇ ਸੰਗ ਵਿੱਚ ਕੀ ਕਰਨਾ? ਨਾਮ ਦੀ ਕਮਾਈ। ਪਤਿਤਾ ਪੁਨੀਤਾ ਹੋ ਤਿਨ ਸੰਗ, ਜਿਨ ਵਿਧਾਤਾ ਪਾਇਆ। ਨਾਮ ਰਾਤੇ ਜੀ ਦਾਤੇ, ਨਿਤ ਦੇਹ ਚੜੈ ਸਵਾਇਆ। ਕਹਿੰਦੇ ਜਿਨ੍ਹਾਂ ਨੇ ਉਸ ਵਿਧਾਤਾ ਨੂੰ, ਪਰਮੇਸ਼ਰ ਨੂੰ ਪਾ ਲਿਆ ਹੁੰਦਾ, ਉਹਨਾਂ ਦੀ ਸੰਗਤ ਕੀਤਿਆਂ ਅਪਵਿੱਤਰ ਲੋਕ ਪਵਿੱਤਰ ਹੋ ਜਾਂਦੇ ਨੇ। ਕਿਉਂ? ਜਿਨ੍ਹਾਂ ਨੇ ਪਰਮੇਸ਼ਰ ਨੂੰ ਪਾ ਲਿਆ, ਉਹ ਕਹਿੰਦੇ ਨਾਮ ਰੰਗ ਵਿੱਚ ਰੰਗੇ ਹੁੰਦੇ ਨੇ। ਫਿਰ ਉਹ ਨਾਮ ਦੀ ਦਾਤ ਦੂਜਿਆਂ ਨੂੰ ਦੇਣ ਦੇ ਯੋਗ ਵੀ ਹੋ ਜਾਂਦੇ ਨੇ। ਤੇ ਉਹਨਾਂ ਦੀ ਦਿੱਤੀ ਦਾਤ ਫਿਰ ਦਿਨ ਰਾਤ ਸਵਾਈ ਹੈ, ਵੱਧਦੀ ਜਾਂਦੀ ਆ ਨਾਮ ਦੀ ਕਮਾਈ, ਜਿਸ ਜੀਵ ਨੂੰ ਇਹ ਦਾਤ ਮਿਲ ਜਾਂਦੀ ਆ। ਰਿੱਧ ਸਿੱਧ ਨਵ ਨਿਧ ਹਰ ਜਪ ਜਿਨੀ ਆਤਮ ਜੀਤਾ। ਬਿਨਵੰਤ ਨਾਨਕ ਵਡਭਾਗ ਪਾਈਐ, ਸਾਧ ਸਾਜਨ ਮੀਤਾ। ਜਿਨ੍ਹਾਂ ਨੇ ਕਹਿੰਦੇ ਪਰਮੇਸ਼ਰ ਨੂੰ ਜਪ ਕੇ ਆਪਣੇ ਅੰਤਰ ਆਤਮੇ ਨੂੰ ਕਹਿੰਦੇ ਜਾਣ ਲਿਆ, ਉਹਨਾਂ ਨੂੰ ਸੰਸਾਰ ਦੀਆਂ ਸਾਰੀਆਂ ਰਿੱਧੀਆਂ ਸਿੱਧੀਆਂ ਨੌ ਨਿਧੀਆਂ ਮਿਲ ਜਾਂਦੀਆਂ ਨੇ। ਫਿਰ ਨਾਨਕ ਜੀ ਕਹਿੰਦੇ ਨੇ, ਜਿਹੜੇ ਜੀਵ ਪਰਮੇਸ਼ਰ ਨੂੰ ਪਾ ਲੈਂਦੇ ਨੇ, ਉਹਨਾਂ ਦਾ ਸੰਗ ਵੱਡੇ ਭਾਗਾਂ ਨਾਲ ਹੀ ਨਸੀਬ ਹੁੰਦਾ। ਜਿਨੀ ਸੱਚ ਵਣੰਜਿਆ ਹਰ ਜੀਉ, ਸੇ ਪੂਰੇ ਸਾਹਾ ਰਾਮ। ਬਹੁਤ ਖਜ਼ਾਨਾ ਤਿਨ ਪਹਿ ਹਰ ਜੀਉ, ਹਰ ਕੀਰਤਨ ਲਾਹਾ ਰਾਮ। ਜਿਨ੍ਹਾਂ ਨੇ ਕਹਿੰਦੇ ਸੱਚ ਦੇ ਨਾਮ ਦਾ ਵਪਾਰ ਕੀਤਾ, ਉਹ ਵੱਡੇ ਸ਼ਾਹ ਨੇ। ਜਿਨ੍ਹਾਂ ਨੇ ਨਾਮ ਦੀ ਕਮਾਈ ਦੇ ਭੰਡਾਰੇ ਇਕੱਠੇ ਕਰ ਲਏ, ਉਹਨਾਂ ਕੋਲ ਬਹੁਤ ਖਜ਼ਾਨਾ ਕਹਿੰਦੇ। ਉਹਨਾਂ ਨੇ ਪਰਮੇਸ਼ਰ ਦੀ ਸਿਫਤ ਸਲਾਹ ਕੀਤੀ ਆ, ਪਰਮੇਸ਼ਰ ਦੇ ਗੁਣ ਗਾਏ ਨੇ, ਉਹਨਾਂ ਨੇ ਨਾਮ ਦੇ ਵੱਡੇ ਖਜ਼ਾਨੇ ਕਹਿੰਦੇ ਭਰ ਲਏ ਨੇ। ਉਹਨਾਂ ਨੂੰ ਪਰਮੇਸ਼ਰ ਦੇ ਕੀਰਤੀ ਕਰਨ ਦਾ ਲਾਹਾ ਹੁੰਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਾਮ ਕ੍ਰੋਧ ਨਾ ਲੋਭ ਵਿਆਪੈ, ਜੋ ਜਨ ਪ੍ਰਭ ਸਿਉ ਰਾਤਿਆ। ਏਕ ਜਾਣੈ ਏਕ ਮਾਨੈ, RAM ਕੈ ਰੰਗ ਮਾਤਿਆ।
ਜਿਹੜੇ ਕਹਿੰਦੇ ਪਰਮੇਸ਼ਰ ਦੇ ਨਾਮ ਰੰਗ ਵਿੱਚ ਰੰਗੇ ਰਹਿੰਦੇ ਨੇ, ਉਹਨਾਂ ਨੂੰ ਕਾਮ, ਕ੍ਰੋਧ, ਲੋਭ ਸਭ ਉਹਨਾਂ ਦਾ ਖਤਮ ਹੋ ਜਾਂਦਾ। ਇੱਕ ਪਰਮੇਸ਼ਰ ਨਾਲ ਹੀ ਜਾਣ ਪਛਾਣ ਕਰਦੇ ਨੇ, ਇੱਕ ਪਰਮੇਸ਼ਰ ਨੂੰ ਹੀ ਉਹ ਮਨ 'ਚ ਵਸਾਉਂਦੇ ਨੇ, ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੇ ਰਹਿੰਦੇ ਨੇ। ਲਗ ਸੰਤ ਚਰਣੀ ਪੜੇ ਸਰਣੀ, ਮਨ ਤਿਨਾ ਉਮਾਹਾ। ਬਿਨਵੰਤ ਨਾਨਕ ਜਿਨ ਨਾਮ ਪੱਲੇ, ਸੇਈ ਸੱਚੇ ਸਾਹਾ। ਜਿਨ੍ਹਾਂ ਨੇ ਕਹਿੰਦੇ ਗੁਰੂ ਦੀ ਚਰਨੀ ਲੱਗ ਕੇ ਪਰਮੇਸ਼ਰ ਦੀ ਸ਼ਰਨ ਵਿੱਚ ਆ ਗਏ, ਉਹਨਾਂ ਦੇ ਮਨ ਵਿੱਚ ਬੜਾ ਉਤਸ਼ਾਹ ਹੁੰਦਾ। ਨਾਨਕ ਜੀ ਕਹਿੰਦੇ ਨੇ, ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਦੀ ਕਮਾਈ ਕਰਕੇ ਪੱਲੇ ਬੰਨੀ ਆ, ਉਹੀ ਪੂਰੇ ਸ਼ਾਹ ਨੇ, ਉਹੀ ਵੱਡੇ ਸ਼ਾਹ ਨੇ। ਨਾਨਕ ਸੋਈ ਸਿਮਰਿਐ ਹਰ ਜੀਉ, ਜਾ ਕੀ ਕਲ ਧਾਰੀ RAM। ਗੁਰਮੁਖ ਮਨੋ ਨ ਵੀਸਰੈ ਹਰ ਜੀਉ, ਕਰਤਾ ਪੁਰਖ ਮੁਰਾਰੀ RAM। ਫਿਰ ਨਾਨਕ ਜੀ ਕਹਿੰਦੇ ਨੇ, ਹੇ ਜੀਵ, ਉਸ ਪਰਮੇਸ਼ਰ ਨੂੰ ਸਿਮਰੀਏ, ਉਹਨੂੰ ਅਰਾਧੀਏ ਜਿਹਨੇ ਇਸ ਸੰਸਾਰ ਨੂੰ ਆਪਣੀ ਸੱਤਾ ਦੇ ਨਾਲ ਟਿਕਾਇਆ ਹੋਇਆ। ਕਹਿੰਦੇ ਗੁਰੂ ਦੇ ਸਨਮੁਖ ਰਹਿ ਕੇ ਪਰਮੇਸ਼ਰ ਕਦੇ ਵੀ ਨਾ ਵਿਸਰੇ ਮਨ ਚੋਂ। ਉਹ ਪਰਮੇਸ਼ਰ ਜਿਹਨੇ ਮੁਰ ਕਹਿੰਦੇ ਦੇਵ ਨੂੰ, ਮੁਰ ਦੈਂਤ ਨੂੰ ਕਹਿੰਦੇ ਨਾਸ਼ ਕਰ ਦਿੱਤਾ ਸੀ। ਮੁਰ ਦੈਂਤ ਨੂੰ ਨਾਸ਼ ਕਰਨ ਵਾਲਾ ਮੁਰਾਰੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਦੂਖ ਰੋਗ ਨਾ ਭਉ ਵਿਆਪੈ, ਜਿਨੀ ਹਰ ਹਰ ਧਿਆਇਆ। ਸੰਤ ਪ੍ਰਸਾਦ ਤਰੇ ਭਵਜਲ, ਪੂਰਬ ਲਿਖਿਆ ਪਾਇਆ। ਸੰਤ ਪ੍ਰਸਾਦ ਤਰੇ ਭਵਜਲ, ਪੂਰਬ ਲਿਖਿਆ ਪਾਇਆ। ਕਹਿੰਦੇ ਜਿਸ ਜੀਵ ਨੇ ਪਰਮੇਸ਼ਰ ਦੇ ਨਾਮ ਦੀ ਆਰਾਧਨਾ ਕੀਤੀ ਆ, ਉਹਨਾਂ ਨੂੰ ਕੋਈ ਦੁੱਖ, ਕੋਈ ਆਤਮਿਕ ਰੋਗ ਨਹੀਂ, ਉਹਨਾਂ ਨੂੰ ਕੋਈ ਡਰ ਨਹੀਂ ਸਤਾਉਂਦਾ ਹੈ। ਉਹ ਸੰਤ ਦੀ ਕਿਰਪਾ ਦੇ ਨਾਲ ਇਸ ਸੰਸਾਰ ਸਾਗਰ ਦੇ ਭਵਜਲ ਨੂੰ ਤਰ ਜਾਂਦੇ ਨੇ। ਉਹਨਾਂ ਦੀ ਇਹ ਪੂਰਬਲੀ ਕਮਾਈ ਜਿਹੜੀ ਹੁੰਦੀ ਆ, ਉਹ ਉਹਨਾਂ ਨੂੰ ਹੁਣ ਵੀ ਮਦਦ ਕਰਦੀ ਆ ਸੰਸਾਰ ਸਾਗਰ ਨੂੰ ਤਰਨ ਵਿੱਚ। ਵਜੀ ਵਧਾਈ ਮਨ ਸਾਂਤ ਆਈ, ਮਿਲਿਆ ਪੁਰਖ ਅਪਾਰੀ। ਬਿਨਵੰਤ ਨਾਨਕ ਸਿਮਰ ਹਰ ਹਰ, ਇੱਛ ਪੁੰਨੀ ਹਮਾਰੀ।
ਜਿਸ ਜੀਵ ਨੂੰ ਕਹਿੰਦੇ ਪਰਮੇਸ਼ਰ ਦਾ ਮਿਲਾਪ ਹੋ ਗਿਆ, ਉਹਦੇ ਮਨ ਵਿੱਚ ਚੜ੍ਹਦੀ ਕਲਾ ਆਉਂਦੀ ਆ, ਮਨ ਨੂੰ ਸ਼ਾਂਤੀ ਮਿਲ ਜਾਂਦੀ ਆ। ਫਿਰ ਨਾਨਕ ਜੀ ਕਹਿੰਦੇ ਨੇ ਉਸ ਜੀਵ ਦੀ ਕਹਿੰਦੇ ਇੱਛਾ ਪੂਰੀ ਹੋ ਜਾਂਦੀ ਆ। ਇੱਛਾ ਕਿਹੜੀ? ਪਰਮੇਸ਼ਰ ਨੂੰ ਮਿਲਣ ਦੀ। ਜਿਹਨੇ ਉਹਦਾ ਨਾਮ ਜਪਿਆ, ਉਹਨੂੰ ਪਰਮੇਸ਼ਰ ਨੂੰ ਜਿਹੜੀ ਮਿਲਣ ਦੀ ਤਾਂਘ ਸੀ, ਉਹਦੀ ਪਰਮੇਸ਼ਰ ਨੇ ਉਹ ਪੂਰੀ ਕਰ ਦਿੱਤੀ। ਬਿਹਾਗੜਾ ਮਹੱਲਾ ਪੰਜਵਾਂ, ਘਰ ਦੂਜਾ। ਇੱਕ ਓੰਕਾਰ ਸਤਿਨਾਮ ਗੁਰ ਪ੍ਰਸਾਦ। ਵਦ ਸੁਖ ਰੈਣੜੀਏ ਪ੍ਰਿਐ ਪ੍ਰੇਮ ਲਗਾ, ਘਟ ਦੁਖ ਨੀਂਦੜੀਏ ਪਰ ਸੋ ਸਦਾ ਪਗਾ। ਕਹਿੰਦੇ ਹੇ ਮੇਰੀ ਜੀਵਨ ਰੂਪੀ ਰਾਤ, ਕਹਿੰਦੇ ਹੁਣ ਤੂੰ ਵੱਡੀ ਹੋ ਜਾ, ਲੰਮੀ ਹੋ ਜਾ, ਕਹਿੰਦੇ ਕਿਉਂਕਿ ਮੈਨੂੰ ਪਰਮੇਸ਼ਰ ਦੇ ਨਾਲ ਪ੍ਰੇਮ ਪੈ ਗਿਆ। ਪਰਮੇਸ਼ਰ ਦੇ ਨਾਲ ਪ੍ਰੇਮ ਕਦੇ ਖਤਮ ਨਾ ਹੋਵੇ, ਤੂੰ ਮੇਰੀ ਜੀਵਨ ਰੂਪੀ ਰਾਤਰੀ ਲੰਬੀ ਹੋ ਜਾ। ਫਿਰ ਕਹਿੰਦੇ ਘਟ ਮੇਰੀ ਗਫਲਤ ਦੀ ਨੀਂਦ, ਮੈਨੂੰ ਕਹਿੰਦੇ ਕਦੇ ਗਫਲਤ ਦੀ ਨੀਂਦ ਫਿਰ ਦੁਬਾਰਾ ਨਾ ਸਤਾਈਂ, ਕਿਉਂਕਿ ਮੈਂ ਪਰਮੇਸ਼ਰ ਦੇ ਸ਼ਰਨ 'ਚ ਪੈ ਗਿਆ ਹਾਂ। ਪਗ ਧੂਰ ਬਾਂਛੋ ਸਦਾ ਜਾਚੋ ਨਾਮ ਰਸ ਬੈਰਾਗਨੀ, ਪ੍ਰਿਯ ਰੰਗ ਰਾਤੀ ਸਹਿਜ ਮਾਤੀ ਮਹਾ ਦੁਰਮਤ ਤਿਆਗਨੀ। ਕਹਿੰਦੇ ਸਦਾ ਪਰਮੇਸ਼ਰ ਦੇ ਚਰਨਾਂ ਦੀ ਧੂੜ ਸਾਨੂੰ ਸਦਾ ਹੀ ਮਿਲੇ, ਕਹਿੰਦੇ ਸਦਾ ਹੀ ਕਹਿੰਦੇ ਅਸੀਂ ਪਰਮੇਸ਼ਰ ਦਾ ਨਾਮ ਮੰਗਦੇ ਰਹੀਏ, ਪਰਮੇਸ਼ਰ ਦੇ ਨਾਮ ਦੇ ਵਿੱਚੋਂ ਨਾਮ ਰਸ ਸਾਨੂੰ ਸਦਾ ਮਿਲਦਾ ਰਹੇ, ਸੰਸਾਰ ਵੱਲੋਂ ਸਾਡਾ ਤਿਆਗ ਰਹੇ, ਹਮੇਸ਼ਾ ਬੈਰਾਗ ਰਹੇ ਸਾਨੂੰ ਸੰਸਾਰ ਵੱਲੋਂ। ਜਿਹੜੇ ਜੀਵ ਨੂੰ ਕਹਿੰਦੇ ਪਰਮੇਸ਼ਰ ਦੇ ਨਾਲ ਪ੍ਰੇਮ ਹੋ ਗਿਆ, ਉਹ ਸਹਿਜ ਵਿੱਚ ਆ ਜਾਂਦੇ ਨੇ, ਉਹ ਹਮੇਸ਼ਾ ਅਡੋਲਤਾ ਵਿੱਚ ਰਹਿੰਦੇ ਨੇ, ਉਹਨਾਂ ਦੀ ਮਾੜੀ ਮੱਤ ਤਿਆਗ ਹੋ ਜਾਂਦੀ ਆ। ਗਹਿ ਭੁਜਾ ਲੀਨੀ ਪ੍ਰੇਮ ਭੀਨੀ ਮਿਲਨ ਪ੍ਰੀਤਮ ਸੱਚ ਮਗਾ, ਬਿਨਵੰਤ ਨਾਨਕ ਧਾਰ ਕਿਰਪਾ ਰਹੋ ਚਰਣੈ ਸੰਗ ਲਗਾ। ਕਹਿੰਦੇ ਪਰਮੇਸ਼ਰ ਨੇ ਆਪ ਮੈਨੂੰ ਬਾਂਹ ਫੜ ਕੇ ਕਹਿੰਦੇ ਆਪਣੇ ਨਾਲ ਮਿਲਾ ਲਿਆ, ਮੈਨੂੰ ਕਹਿੰਦੇ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਮੈਂ ਰੰਗਿਆ ਗਿਆ। ਜੋ ਕਹਿੰਦੇ ਪਰਮੇਸ਼ਰ ਦੇ ਮਿਲਾਪ ਵਾਲਾ ਰਸਤਾ, ਉਹੀ ਜੀਵਨ ਦਾ ਸਹੀ ਰਸਤਾ। ਨਾਨਕ ਜੀ ਕਹਿੰਦੇ ਨੇ ਹੇ ਪਰਮੇਸ਼ਰ ਜੀ, ਸਾਡੇ ਤੇ ਹਮੇਸ਼ਾ ਕਿਰਪਾ ਰੱਖੋ ਕਿ ਅਸੀਂ ਤੁਹਾਡੇ ਚਰਨਾਂ ਦੇ ਨਾਲ ਹਮੇਸ਼ਾ ਜੁੜੇ ਰਹੀਏ।
ਮੇਰੀ ਸਖੀ ਸਹੇਲੜੀਓ, ਪ੍ਰਭ ਕੈ ਚਰਨ ਲੱਗੋ। ਮਨ ਪ੍ਰਿਐ ਪ੍ਰੇਮ ਕਣਾ, ਹਰ ਕੀ ਭਗਤ ਮੰਗੈ। ਕਹਿੰਦੇ, ਹੇ ਮੇਰੀਓ ਸਤਸੰਗੀ ਸਹੇਲੀਓ, ਕਹਿੰਦੇ ਹਮੇਸ਼ਾ ਪਰਮੇਸ਼ਰ ਦੇ ਚਰਨਾਂ 'ਚ ਪ੍ਰੀਤ ਲਾਈਏ। ਪਰਮੇਸ਼ਰ ਦਾ ਫਿਰ ਮਨ ਦੇ ਵਿੱਚ ਪਿਆਰਾ ਲੱਗਣ ਲੱਗ ਜਾਂਦਾ, ਪਰਮੇਸ਼ਰ ਲਈ ਮਨ ਦੇ ਵਿੱਚ ਪ੍ਰੇਮ ਬਹੁਤ ਹੋ ਜਾਂਦਾ। ਆਓ ਕਹਿੰਦੇ ਸਦਾ ਹੀ ਆਪਾਂ ਪਰਮੇਸ਼ਰ ਦੀ ਭਗਤੀ ਮੰਗੀਏ ਪਰਮੇਸ਼ਰ ਕੋਲੋਂ। ਹਰ ਭਗਤ ਪਾਈਐ ਪ੍ਰਭ ਧਿਆਈਐ, ਜਾਏ ਮਿਲੀਐ ਹਰ ਜਨਾ। ਕਹਿੰਦੇ ਹਰੀ ਦੇ ਜਨਾਂ ਨੂੰ ਮਿਲੀਏ, ਉਹਨਾਂ ਨੂੰ ਮਿਲ ਕੇ ਪਰਮੇਸ਼ਰ ਦਾ ਨਾਮ ਧਿਆਈਏ, ਤੇ ਹਰੀ ਜਨਾਂ ਨੂੰ ਮਿਲ ਕੇ ਹੀ ਫਿਰ ਪਰਮੇਸ਼ਰ ਦੀ ਭਗਤੀ ਪ੍ਰਾਪਤ ਹੁੰਦੀ ਆ। ਮਾਨ ਮੋਹ ਵਿਕਾਰ ਤਜੀਐ, ਅਰਪ ਤਨ ਧਨ ਇਹ ਮਨਾ। ਵੱਡ ਪੁਰਖ ਪੂਰਨ ਗੁਣ ਸੰਪੂਰਨ, ਪਰਮ ਪੀਤ ਹਰ ਹਰ ਮਿਲ ਭਗੈ। ਕਹਿੰਦੇ ਆਪਣੇ ਗੁਰੂ ਨੂੰ ਆਪਣਾ ਮਨ, ਤਨ ਤੇ ਧਨ ਇਹ ਅਰਪਣ ਕਰ ਦਈਏ। ਸਾਰੇ ਹੰਕਾਰ, ਮੋਹ, ਵਿਕਾਰ ਸਾਡੇ ਸਾਰੇ ਖਤਮ ਹੋ ਜਾਣ। ਖਤਮ ਕਿਵੇਂ ਹੋਣੇ ਨੇ? ਉਸ ਪਰਮੇਸ਼ਰ ਦੇ ਗੁਣ ਗਾ ਕੇ, ਕਹਿੰਦੇ ਜੋ ਸਰਬ ਕਲਾ ਸਮਰੱਥ ਆ। ਫਿਰ ਇਸ ਤਰ੍ਹਾਂ ਕਹਿੰਦੇ ਪਰਮੇਸ਼ਰ ਨੂੰ ਮਿਲਣ ਦੀ ਕਹਿੰਦੇ ਜਿਹੜੀ ਤਾਂਘ ਆ ਉਹ ਪੂਰੀ ਹੁੰਦੀ ਆ, ਤੇ ਜਿਹੜੀ ਅੰਦਰ ਸਾਡੇ ਹਉਮੈ ਦਾ ਪਰਦਾ, ਪਰਮੇਸ਼ਰ ਨਾਲੋਂ ਦੂਰੀ ਆ, ਉਹ ਖਤਮ ਹੋ ਜਾਂਦੀ ਆ। ਭਰਮ ਦੀ ਜਿਹੜੀ ਕੰਧ ਆ ਉਹ ਖਤਮ ਹੋ ਜਾਂਦੀ ਆ। ਬਿਨਵੰਤ ਨਾਨਕ ਸੁਣ ਮੰਤਰ ਸਖੀਏ, ਹਰ ਨਾਮ ਨਿਤ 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 ਜਪੈ। ਫਿਰ ਨਾਨਕ ਜੀ ਬੇਨਤੀ ਕਰਦੇ ਨੇ, ਕਹਿੰਦੇ ਹੇ ਸਖੀਏ, ਪਰਮੇਸ਼ਰ ਦਾ ਨਾਮ ਸਦਾ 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 ਹਰ ਵਕਤ ਜਪੀਏ, ਜਪੀਏ ਤੇ ਸੁਣੀਏ ਪਰਮੇਸ਼ਰ ਦਾ ਨਾਮ। ਹਰ ਨਾਰ ਸੁਹਾਗਣੇ ਸਭ ਰੰਗ ਮਾਣੇ, ਰਾਂਡ ਨ ਬੈਸੀ ਪ੍ਰਭ ਪੁਰਖ ਚਿਰਾਣੇ। ਫਿਰ ਕਹਿੰਦੇ ਜਿਹੜੀ ਜੀਵ ਇਸਤਰੀ ਨੂੰ ਪਰਮੇਸ਼ਰ ਦੇ ਨਾਲ ਮਿਲਾਪ ਹੋ ਗਿਆ, ਉਹ ਸਦਾ ਆਨੰਦ ਵਿੱਚ ਰਹਿੰਦੀ ਆ ਤੇ ਸਦਾ ਸੁਹਾਗਣ ਰਹਿੰਦੀ ਆ, ਕਿਉਂਕਿ ਪਰਮੇਸ਼ਰ ਕਦੇ ਮਰਦਾ ਨਹੀਂ, ਪਰਮੇਸ਼ਰ ਸਦਾ ਹੀ ਹੈ, ਹਮੇਸ਼ਾ ਰਹਿਣ ਵਾਲਾ ਹੈ। ਫਿਰ ਉਹ ਜੀਵ ਇਸਤਰੀ ਸਦਾ ਦੀ ਸੁਹਾਗਣ ਬਣ ਜਾਂਦੀ ਆ।
ਨਹਿ ਦੂਖ ਪਾਵੈ ਪ੍ਰਭ ਧਿਆਵੈ, ਧੰਨ ਤੇ ਵਡਭਾਗੀਆ। ਸੁਖ ਸਹਿਜ ਸੋਵੈ ਕਿਲਵਿਖ ਖੋਵੈ, ਨਾਮ ਰਸ ਰੰਗ ਜਾਗੀਆ। ਕਹਿੰਦੇ ਉਹ ਵੱਡੇ ਭਾਗਾਂ ਵਾਲੇ ਨੇ ਜੋ ਪਰਮੇਸ਼ਰ ਨੂੰ ਧਿਆਉਂਦੇ ਨੇ। ਉਹ ਫਿਰ ਕਹਿੰਦੇ ਦੁੱਖ ਨਹੀਂ ਪਾਉਂਦੇ ਹੈਗੇ, ਉਹ ਸੁੱਖ ਵਿੱਚ ਰਹਿੰਦੇ ਨੇ, ਅਡੋਲਤਾ ਵਿੱਚ ਰਹਿੰਦੇ ਨੇ ਤੇ ਉਹਨਾਂ ਦੇ ਸਾਰੇ ਪਾਪ ਖਤਮ ਹੋ ਜਾਂਦੇ ਨੇ। ਉਹ ਨਾਮ ਰੰਗ ਵਿੱਚ ਰੰਗੇ ਹੋਏ ਮਾਇਆ ਤੋਂ, ਵਿਕਾਰਾਂ ਤੋਂ ਹਮੇਸ਼ਾ ਸੁਚੇਤ ਰਹਿੰਦੇ ਨੇ। ਮਿਲ ਪ੍ਰੇਮ ਰਹਿਣਾ ਹਰ ਨਾਮ ਗਹਿਣਾ, ਪ੍ਰਿਯ ਬਚਨ ਮੀਠੇ ਭਾਣੇ। ਬਿਨਵੰਤ ਨਾਨਕ ਮਨ ਇੱਛ ਪਾਈ, ਹਰ ਮਿਲੈ ਪੁਰਖ ਚਿਰਾਣੇ। ਜਿਹੜੇ ਜੀਵ ਕਹਿੰਦੇ ਸੰਗਤ ਦੇ ਵਿੱਚ ਮਿਲ ਕੇ ਪਰਮੇਸ਼ਰ ਦਾ ਨਾਮ ਜਪਦੇ ਨੇ, ਪਰਮੇਸ਼ਰ ਦਾ ਨਾਮ ਹੀ ਉਹਨਾਂ ਦਾ ਸ਼ਿੰਗਾਰ ਬਣ ਜਾਂਦਾ। ਉਹਨਾਂ ਨੂੰ ਕਹਿੰਦੇ ਪਰਮੇਸ਼ਰ ਦੇ ਬਚਨ ਮਿੱਠੇ ਲੱਗਦੇ ਨੇ, ਪਰਮੇਸ਼ਰ ਦਾ ਭਾਣਾ ਚੰਗਾ ਲੱਗਦਾ। ਫਿਰ ਨਾਨਕ ਜੀ ਕਹਿੰਦੇ ਨੇ ਉਹ ਜੀਵ ਪਰਮੇਸ਼ਰ ਨੂੰ ਪਾ ਲੈਂਦੇ ਨੇ। ਉਹ ਪਰਮੇਸ਼ਰ ਜੋ ਸਦਾ ਦੇ ਰਹਿਣ ਵਾਲਾ ਹੈ, ਉਹਨਾਂ ਦੀ ਪਰਮੇਸ਼ਰ ਨੂੰ ਮਿਲਣ ਦੀ ਤਾਂਘ ਪੂਰੀ ਹੋ ਜਾਂਦੀ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਤਿਤ ਗ੍ਰਹਿ ਸੋਹਿਲੜੇ ਕੋਡ ਅਨੰਦਾ, ਮਨ ਤਨ ਰਵ ਰਹਿਆ ਪ੍ਰਭ ਪਰਮਾਨੰਦਾ। ਫਿਰ ਜਿਨ੍ਹਾਂ ਨੂੰ ਕਹਿੰਦੇ ਪਰਮੇਸ਼ਰ ਦਾ ਮਿਲਾਪ ਹੋ ਜਾਂਦਾ, ਉਹਨਾਂ ਦੇ ਹਿਰਦੇ ਘਰ ਵਿੱਚ ਹਮੇਸ਼ਾ ਹੀ ਖੁਸ਼ੀ ਰਹਿੰਦੀ ਹੈ। ਕਰੋੜਾਂ ਹੀ ਆਨੰਦ ਉਹਨਾਂ ਦੇ ਹਿਰਦੇ 'ਚ ਵਸਦੇ ਨੇ। ਉਹਨਾਂ ਨੂੰ ਫਿਰ ਪਰਮੇਸ਼ਰ ਮਨ ਤਨ ਹਰ ਇੱਕ ਜਗ੍ਹਾ 'ਤੇ ਪਰਮੇਸ਼ਰ ਵਿਆਪਕ ਉਹਨਾਂ ਨੂੰ ਪ੍ਰਤੱਖ ਅਨੁਭਵ ਹੁੰਦਾ। ਉਹ ਪਰਮੇਸ਼ਰ ਜੋ ਪਰਮ ਆਨੰਦ ਦਾ ਸੋਮਾ ਹੈ। ਹਰ ਕੰਤ ਅਨੰਤ ਦਿਆਲ ਸ੍ਰੀ ਧਰ ਗੋਬਿੰਦ ਪਤਿਤ ਉਧਾਰਣੋ। ਪ੍ਰਭ ਕਿਰਪਾ ਧਾਰੀ ਹਰ ਮੁਰਾਰੀ, ਭੈ ਸਿੰਧ ਸਾਗਰ ਤਾਰਣੋ। ਉਹ ਪਰਮੇਸ਼ਰ ਕਹਿੰਦੇ ਜਿਹਦਾ ਅੰਤ ਨਹੀਂ ਪਾ ਸਕਦੇ, ਜੋ ਸਦਾ ਹੀ ਦਿਆਲੂ ਆ, ਜੋ ਲక్ష్ਮੀ ਦਾ ਪਤੀ ਹੈ, ਜੋ ਧਰਤੀ ਦੀ ਸ੍ਰਿਸ਼ਟੀ ਦੀ ਸਾਰ ਲੈਂਦਾ ਹੈ, ਜੋ ਜਿਹੜੇ ਪਤਿਤ ਨੇ ਉਹਨਾਂ ਨੂੰ, ਅਪਵਿੱਤਰ ਨੇ ਉਹਨਾਂ ਨੂੰ ਵੀ, ਪਤਿਤਾਂ ਨੂੰ ਵੀ ਪਵਿੱਤਰ ਕਰਕੇ ਸੰਸਾਰ ਸਾਗਰ ਤੋਂ ਤਾਰ ਦਿੰਦਾ। ਜਿਸ ਜੀਵ ਤੇ ਪਰਮੇਸ਼ਰ ਕਿਰਪਾ ਕਰਦਾ, ਉਹਨਾਂ ਨੂੰ ਇਸ ਸੰਸਾਰ ਦੇ ਭਵਜਲ ਵਿੱਚੋਂ ਕੱਢ ਦਿੰਦਾ ਹੈ। ਇਹ ਭਵਜਲ ਜੋ ਬੜਾ ਹੀ ਭਿਆਨਕ ਹੈ। ਜੋ ਸਰਣ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਬਿਨਵੰਤ ਨਾਨਕ ਹਰ ਕੰਤ ਮਿਲਿਆ, ਸਦਾ ਕੇਲ ਕਰੰਦਾ।
ਕਹਿੰਦੇ ਜੋ ਵੀ ਪਰਮੇਸ਼ਰ ਦੀ ਸ਼ਰਨ ਆਉਂਦਾ, ਪਰਮੇਸ਼ਰ ਉਸ ਜੀਵ ਨੂੰ ਹੀ ਆਪਣੇ ਗਲ ਨਾਲ ਲਾਉਂਦਾ। ਇਹ ਸੁਭਾਅ ਪਰਮੇਸ਼ਰ ਦਾ ਮੁੱਢ ਕਦੀਮਾਂ ਦਾ। ਪਰਮੇਸ਼ਰ ਆ ਭਗਤ ਵਸ਼ਲ ਹੈ, ਆਪਣੇ ਭਗਤਾਂ ਨੂੰ ਪਿਆਰ ਕਰਨ ਵਾਲਾ ਹੈ। ਫਿਰ ਨਾਨਕ ਜੀ ਕਹਿੰਦੇ ਨੇ, ਉਹ ਪਰਮੇਸ਼ਰ ਜੀਵ ਨੂੰ ਮਿਲ ਜਾਂਦਾ ਜੋ ਸਦਾ ਹੀ ਖਿੜੇ ਹਿਰਦੇ ਵਾਲਾ ਹੈ। ਉਸ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ ਜੋ ਸਦਾ ਹੀ ਆਨੰਦ ਦਾ ਸੋਮਾ ਹੈ। ਜਿਹੜਾ ਵੀ ਜੀਵ ਸ਼ਰਨ ਆਵੇ, ਪਰਮਾਤਮਾ ਉਹਨੂੰ ਗਲ ਨਾਲ ਲਾਵੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।